ਸਤਿ ਸ਼੍ਰੀ ਅਕਾਲ ਜੀ। ਜਦੋਂ ਦੀਨ ਦੁਨੀ ਦੇ ਪਾਤਸ਼ਾਹ ਜੁੰਨੀਆਂ ਨੂੰ ਤਾਰਦੇ ਹੋਏ ਇੱਕ ਨਗਰ ਵਿੱਚ ਪਹੁੰਚੇ, ਉੱਥੇ ਉਹਨਾਂ ਨੇ ਕਿਵੇਂ ਇੱਕ ਮਰੇ ਬੱਚੇ ਨੂੰ ਜਿਉਂਦਾ ਕੀਤਾ, ਇਹ ਅਸੀਂ ਸਰਵਣ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ। ਇਹ ਸਾਖੀ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਵਿੱਚੋਂ ਲਈ ਗਈ ਹੈ। ਗੁਰੂ ਜੀ ਜਦੋਂ ਇੱਕ ਨਗਰ ਵਿੱਚ ਪਹੁੰਚੇ ਤਾਂ ਉੱਥੇ ਆ ਕੇ ਗੁਰੂ ਜੀ ਦੇ ਸਿੱਖ ਨੇ ਗੁਰੂ ਜੀ ਦੇ ਦਰਸ਼ਨ ਕੀਤੇ। ਗੁਰੂ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਸੀ। ਉਸ ਸਿੱਖ ਨੇ ਬੇਨਤੀ ਕੀਤੀ, ਗੁਰੂ ਜੀ ਮੇਰੇ ਘਰ ਚੱਲੋ ਜੀ। ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਕਿਹਾ ਕਿ ਅਸੀਂ ਇਸ ਸਿੱਖ ਦੇ ਘਰ ਚੱਲਦੇ ਹਾਂ। ਚਾਹੇ ਉਹ ਸਿੱਖ ਗਰੀਬ ਸੀ, ਪਰ ਉਸ ਦੇ ਕੋਲ ਦਿਲ ਦੀ ਅਮੀਰੀ ਸੀ। ਅੱਜ ਕੱਲ੍ਹ ਇਹੋ ਜਿਹੇ ਬਹੁਤ ਲੋਕ ਨੇ ਜਿਹੜੇ ਦਿਲ ਤੋਂ ਬਹੁਤ ਗਰੀਬ ਨੇ, ਚਾਹੇ ਉਹਨਾਂ ਕੋਲੇ ਬਹੁਤ ਧਨ ਹੈ। ਸਬਰ ਤੋਂ ਬਿਨਾਂ ਕਿਸੇ ਵੀ ਬੰਦੇ ਨੂੰ ਰੱਜ ਨਹੀਂ ਆ ਸਕਦਾ। ਉਸ ਸਿੱਖ ਦੇ ਮਨ ਵਿੱਚ ਸਬਰ ਸੀ, ਇੱਛਾ ਸੀ। ਉਹ ਚਾਹੁੰਦਾ ਸੀ ਕਿ ਗੁਰੂ ਜੀ ਮੇਰੇ ਘਰ ਵੀ ਜਾਣ ਤੇ ਸਾਡੇ ਪਿੰਡ ਵਿੱਚ ਜੋ ਧਰਮਸ਼ਾਲਾ ਬਣੀ ਹੈ ਉਸ ਵਿੱਚ ਵੀ ਜਾਣ। ਉਸ ਸਿੱਖ ਕੋਲ ਜ਼ਿਆਦਾ ਪੈਸੇ ਨਹੀਂ ਸੀ, ਜੇ ਉਹ ਜੋੜਨੇ ਵੀ ਚਾਹੁੰਦਾ ਤਾਂ ਜੁੜਦੇ ਨਹੀਂ ਸੀ। ਉਸ ਦੇ ਘਰ ਵਿੱਚ ਉਸ ਦੀ ਪਤਨੀ ਤੇ ਇੱਕ ਬੱਚਾ ਸੀ। ਉਸਨੇ ਜਿਵੇਂ ਤਿਵੇਂ ਪ੍ਰਸ਼ਾਦਾ ਤਿਆਰ ਕੀਤਾ। ਗੁਰੂ ਜੀ ਉਸ ਦੇ ਘਰ ਦੇ ਬਾਹਰ ਬੈਠੇ ਬਾਣੀ ਗਾ ਰਹੇ ਸੀ। ਉਸ ਵੇਲੇ ਉਹ ਬੱਚਾ ਖੇਡਦਾ ਖੇਡਦਾ ਆਇਆ। ਉਸ ਸਿੱਖ ਦੀ ਘਰਵਾਲੀ ਤਾਂ ਪ੍ਰਸ਼ਾਦਾ ਬਣਾ ਰਹੀ ਸੀ, ਉਸ ਨੂੰ ਇਸ ਬਾਰੇ ਕੁਝ ਪਤਾ ਨਹੀਂ ਸੀ। ਉਹ ਬੱਚਾ ਖੇਡਦਾ ਖੇਡਦਾ ਜਦੋਂ ਬਾਹਰ ਆਇਆ ਤਾਂ ਚੁੱਲ੍ਹੇ ਵਿੱਚ ਸੜ ਕੇ ਮਰ ਗਿਆ। ਉਸ ਸਿੱਖਣੀ ਨੂੰ ਇੰਜ ਲੱਗਦਾ ਸੀ ਕਿ ਜੇ ਇਸ ਮਰੇ ਬੱਚੇ ਬਾਰੇ ਉਸ ਦੇ ਘਰ ਵਾਲੇ ਨੂੰ ਪਤਾ ਲੱਗਿਆ ਤਾਂ ਕਿਤੇ ਇਹ ਨਾ ਹੋਵੇ ਕਿ ਗੁਰੂ ਨਾਨਕ ਦੇਵ ਜੀ ਪ੍ਰਸ਼ਾਦਾ ਛਕੇ ਬਿਨਾਂ ਭੁੱਖੇ ਹੀ ਚਲੇ ਜਾਣ, ਕਿਤੇ ਉਹਨਾਂ ਦੇ ਲੰਗਰ ਵਿੱਚ ਕੋਈ ਵਿਘਨ ਨਾ ਪੈ ਜਾਵੇ। ਇਸ ਕਰਕੇ ਉਸਨੇ ਇੱਕ ਕੱਪੜਾ ਲਿਆ, ਉਸ ਬੱਚੇ ਨੂੰ ਚੁੱਕਿਆ ਅਤੇ ਲਪੇਟ ਕੇ ਅੰਦਰ ਰੱਖ ਦਿੱਤਾ। ਜਿਵੇਂ ਹੀ ਪ੍ਰਸਾਦਾ ਤਿਆਰ ਹੋਇਆ ਤਾਂ ਉਸ ਸਿੱਖਣੀ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਪ੍ਰਸ਼ਾਦਾ ਤਿਆਰ ਹੈ ਜੀ, ਤੁਸੀਂ ਗੁਰੂ ਜੀ ਨੂੰ ਅੰਦਰ ਲੈ ਆਓ। ਫਿਰ ਗੁਰੂ ਜੀ ਅੰਦਰ ਆ ਗਏ ਅਤੇ ਉਸ ਸਿੱਖ ਨੇ ਪ੍ਰਸ਼ਾਦਾ ਲਿਆ ਕੇ ਗੁਰੂ ਜੀ ਦੇ ਅੱਗੇ ਰੱਖਿਆ। ਗੁਰੂ ਜੀ ਤਾਂ ਆਪ ਜਾਣੀ ਜਾਣ ਸੀ। ਉਹ ਕਹਿਣ ਲੱਗੇ, ਤੁਹਾਡਾ ਬੱਚਾ ਨਜ਼ਰ ਨਹੀਂ ਆ ਰਿਹਾ, ਕਿੱਥੇ ਹੈ? ਪਹਿਲਾਂ ਅਸੀਂ ਤੁਹਾਡੇ ਬਾਲਕ ਨੂੰ ਮਿਲਾਂਗੇ ਤੇ ਫਿਰ ਪ੍ਰਸ਼ਾਦਾ ਛਕਾਂਗੇ।
ਗੁਰੂ ਜੀ ਨੇ ਜਦੋਂ ਬੱਚੇ ਨੂੰ ਮਿਲਣ ਨੂੰ ਕਿਹਾ ਤਾਂ ਉਸ ਔਰਤ ਨੇ ਕਿਹਾ ਕਿ ਗੁਰੂ ਜੀ, ਬੱਚਾ ਕਿਤੇ ਅੰਦਰ ਸੁੱਤਾ ਪਿਆ ਹੋਵੇਗਾ। ਗੁਰੂ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਭਾਈ, ਉਸ ਨੂੰ ਬੁਲਾਓ। ਤਾਂ ਫਿਰ ਉਹ ਔਰਤ ਕਹਿਣ ਲੱਗੀ, ਗੁਰੂ ਜੀ, ਉਹ ਤਾਂ ਅਜੇ ਹੁਣੇ ਹੀ ਸੁੱਤਾ ਹੈ। ਉਹ ਕਹਿਣ ਲੱਗੀ ਕਿ ਆਪ ਜੀ ਪ੍ਰਸ਼ਾਦਾ ਛਕ ਲਓ ਜੀ, ਫਿਰ ਮੈਂ ਉਸ ਨੂੰ ਉਠਾ ਦੇਵਾਂਗੀ। ਗੁਰੂ ਜੀ ਕਹਿਣ ਲੱਗੇ, ਤੁਸੀਂ ਮੈਨੂੰ ਉਸ ਬੱਚੇ ਦਾ ਨਾਂ ਦੱਸੋ, ਉਹ ਕਦੋਂ ਕੁ ਦਾ ਸੁੱਤਾ ਹੈ? ਜਦੋਂ ਅਸੀਂ ਉਸ ਨੂੰ ਆਵਾਜ਼ ਮਾਰਾਂਗਾ ਉਹ ਆ ਜਾਵੇਗਾ। ਉਸ ਔਰਤ ਨੇ ਕਿਹਾ, ਗੁਰੂ ਜੀ, ਉਸ ਦਾ ਨਾਮ ਲਾਲ ਹੈ, ਜਿਵੇਂ ਕਿ ਜਨਮ ਸਾਖੀ ਵਿੱਚ ਲਿਖਿਆ ਹੈ। ਗੁਰੂ ਜੀ ਨੇ ਇਸ ਤਰ੍ਹਾਂ ਕਿਹਾ, ਬੱਚਾ ਲਾਲਿਆ, ਬਾਹਰ ਆਓ। ਗੁਰੂ ਜੀ ਨੇ ਜਦੋਂ ਐਨੇ ਪਿਆਰ ਨਾਲ ਆਵਾਜ਼ ਦਿੱਤੀ ਹੋਵੇ ਤੇ ਕੋਈ ਬੱਚਾ ਉੱਠ ਕੇ ਨਾ ਆਵੇ, ਇਹ ਹੋ ਨਹੀਂ ਸਕਦਾ। ਗੁਰੂ ਜੀ ਦੇ ਇੰਨਾ ਕਹਿਣ ਦੇ ਨਾਲ ਹੀ ਉਹ ਬੱਚਾ ਖੇਡਦਾ ਖੇਡਦਾ ਬਾਹਰ ਆ ਗਿਆ। ਸਭ ਤੋਂ ਪਹਿਲਾਂ ਉਸ ਬੱਚੇ ਨੇ ਆ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਅਜਿਹਾ ਕੌਤਕ ਦੇਖ ਕੇ ਉਸ ਸਿੰਘਣੀ ਤੇ ਸਿੱਖ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਏ। ਕਹਿਣ ਲੱਗੇ, ਵਾਹ ਗੁਰੂ ਜੀ, ਤੁਸੀਂ ਧੰਨ ਹੋ। ਜਿਸ ਕਾ ਸਾਹਿਬ ਡਾਢਾ ਹੋਏ, ਉਸ ਨੂੰ ਮਾਰ ਨਾ ਸਕੇ ਕੋਈ। ਗੁਰੂ ਜੀ ਨੇ ਆਪਣੇ ਸੇਵਕਾਂ ਦੀ ਆਪ ਹੀ ਲਾਜ ਰੱਖੀ ਹੈ। ਸਿੱਖ ਤੇ ਸਿੱਖਣੀ ਦੇ ਘਰ ਪੈਸਾ ਕੋਈ ਨਹੀਂ ਸੀ। ਗੁਰੂ ਮਹਾਰਾਜ ਪ੍ਰਸ਼ਾਦਾ ਛਕ ਕੇ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਦੋਵਾਂ ਨੇ ਪ੍ਰਣ ਕੀਤਾ ਕਿ ਅਗਲੇ ਦਿਨ ਵੀ ਪ੍ਰਸ਼ਾਦਾ ਛਕਾਉਣਾ ਹੈ। ਦੋਨੋਂ ਸੋਚਣ ਲੱਗੇ ਕਿ ਕੀ ਕੀਤਾ ਜਾਵੇ। ਕਹਿਣ ਲੱਗੇ ਕਿ ਇਸ ਬੱਚੇ ਦੇ ਸਵਾਸ ਗੁਰੂ ਜੀ ਨੇ ਵਧਾ ਦਿੱਤੇ ਨੇ, ਇੰਜ ਕਰਦੇ ਹਾਂ, ਇਸ ਬੱਚੇ ਨੂੰ ਵੇਚ ਦਿੰਦੇ ਹਾਂ। ਵੇਚ ਕੇ ਜੋ ਪੈਸੇ ਆਉਣਗੇ ਉਸ ਨਾਲ ਗੁਰੂ ਜੀ ਨੂੰ ਪ੍ਰਸ਼ਾਦਾ ਛਕਾ ਦੇਵਾਂਗੇ 2-3 ਦਿਨ। ਉਹਨਾਂ ਦਾ ਮਹਾਰਾਜ ਨਾਲ ਕਿੰਨਾ ਪਿਆਰ ਹੋਵੇਗਾ। ਉਹ ਆਪਣੇ ਜਿਗਰ ਦੇ ਟੋਟੇ ਆਪਣੇ ਬੱਚੇ ਨੂੰ ਵੇਚਣ ਲਈ ਤਿਆਰ ਹੋ ਗਏ। ਕਿੰਨਾ ਵੱਡਾ ਉਹਨਾਂ ਦਾ ਸਿਦਕ ਹੋਵੇਗਾ। ਜਦੋਂ ਉਹ ਦੋਨੋਂ ਉਸ ਬੱਚੇ ਨੂੰ ਵੇਚਣ ਲੱਗੇ ਤਾਂ ਗੁਰੂ ਜੀ ਨੂੰ ਪਤਾ ਚੱਲ ਗਿਆ। ਗੁਰੂ ਜੀ ਕਹਿਣ ਲੱਗੇ, ਸਿੱਖਾ, ਸਾਨੂੰ ਇਹ ਦੱਸੋ ਵੀ ਉਹ ਬੱਚਾ ਕਿੱਥੇ ਆ? ਗੁਰੂ ਜੀ ਦੇ ਇੰਜ ਪੁੱਛਣ ਤੇ ਉਹ ਕਹਿਣ ਲੱਗੇ, ਗੁਰੂ ਜੀ, ਤੁਹਾਨੂੰ ਤਾਂ ਸਭ ਪਤਾ ਹੈ, ਅਸੀਂ ਤਾਂ ਔਗਣਾਂ ਦੇ ਭਰੇ ਹਾਂ, ਤੁਸੀਂ ਜਾਣੀ ਜਾਣ ਹੋ ਮਹਾਰਾਜ। ਗੁਰੂ ਜੀ ਕਹਿਣ ਲੱਗੇ, ਨਹੀਂ ਸਿੱਖਾ, ਇੱਦਾਂ ਨਹੀਂ ਵੇਚਣਾ, ਤੁਸੀਂ ਆਪਣੇ ਬੱਚੇ ਨੂੰ ਲੈ ਕੇ ਆਓ। ਉਹ ਬੱਚੇ ਨੂੰ ਲਿਆ ਕੇ ਗੁਰੂ ਜੀ ਦੇ ਅੱਗੇ ਖੜ੍ਹਾ ਕਰ ਦਿੱਤਾ ਗਿਆ ਤੇ ਗੁਰੂ ਜੀ ਨੇ ਉਸ ਬੱਚੇ ਨੂੰ ਕਿਹਾ, ਬਾਲਕਾ, ਤੈਨੂੰ ਤੇਰੇ ਮਾਤਾ-ਪਿਤਾ ਵੇਚ ਰਹੇ ਨੇ। ਤੂੰ ਚੱਕੀ ਪੀਸੇਂਗਾ, ਪਾਣੀ ਭਰੇਂਗਾ, ਪੱਖਾ ਕਰੇਂਗਾ, ਤੈਨੂੰ ਕੋਈ ਨ੍ਰਿਤਕਾਰੀ ਵੀ ਕਰਵਾ ਸਕਦਾ ਹੈ, ਤੈਨੂੰ ਗੁਲਾਮ ਬਣ ਕੇ ਰਹਿਣਾ ਪਵੇਗਾ, ਕੀ ਤੂੰ ਰਹੇਂਗਾ? ਉਸ ਬੱਚੇ ਨੇ ਕਿਹਾ, ਗੁਰੂ ਜੀ, ਜਿਵੇਂ ਗੁਰੂ ਦੀ ਇੱਛਾ ਹੋਵੇਗੀ ਉਵੇਂ ਹੀ ਹੋਵੇਗਾ।
ਗੁਰੂ ਜੀ ਕਹਿਣ ਲੱਗੇ ਬਾਲਕ ਨੂੰ ਕਿ ਸਾਨੂੰ ਇਹ ਦੱਸ, ਤੂੰ ਕੀ ਖਾਵੇਂਗਾ, ਕੀ ਪਹਿਨੇਗਾ, ਕੀ ਕੰਮ ਕਰੇਗਾ? ਅਜਿਹਾ ਪੁੱਛਣ ਤੇ ਉਹ ਬਾਲਕ ਕਹਿਣ ਲੱਗਾ, ਮਹਾਰਾਜ, ਮੈਂ ਤਾਂ ਤੁਹਾਡਾ ਗੋਲਾ ਬਣ ਕੇ ਰਹਾਂਗਾ। ਤੁਸੀਂ ਮੈਨੂੰ ਸਵਾਸ ਬਖਸ਼ੇ ਨੇ, ਮੇਰੀ ਜਿੰਦ ਤੁਸੀਂ ਮੈਨੂੰ ਦਿੱਤੀ ਹੈ। ਤੁਸੀਂ ਜੋ ਕਹੋਗੇ ਖਾ ਲਾਂਗਾ, ਜੋ ਕਹੋਗੇ ਪਹਿਨਾਂਗਾ। ਜਦੋਂ ਬੱਚੇ ਨੇ ਇਹ ਬਚਨ ਕਹੇ ਤਾਂ ਗੁਰੂ ਜੀ ਕਹਿਣ ਲੱਗੇ, ਹੇ ਪਰਮਾਤਮਾ, ਵਾਹ ਤੇਰੀ ਕੁਦਰਤ! ਜੇ ਸਭ ਦਾ ਸੁਭਾਅ ਇਸ ਬੱਚੇ ਵਰਗਾ ਹੋ ਜਾਵੇ, ਸਾਰੇ ਉਹੀ ਕਰਨ ਲੱਗ ਜਾਣ ਜੋ ਪਰਮਾਤਮਾ ਚਾਹੁੰਦਾ ਹੈ, ਜੋ ਹੁਕਮ ਹੋਵੇ ਉਸ ਵਿੱਚ ਭਲਾ ਮਨਾਉਣ, ਤਾਂ ਉਹਨਾਂ ਉੱਪਰ ਰੱਬ ਦੀ ਡਾਢੀ ਖੁਸ਼ੀ ਹੋ ਜਾਵੇਗੀ। ਗੁਰੂ ਜੀ ਨੇ ਬੱਚੇ ਨੂੰ ਗਲਵੱਕੜੀ ਵਿੱਚ ਲਿਆ ਤੇ ਕਹਿਣ ਲੱਗੇ, ਹੇ ਪਰਮਾਤਮਾ, ਜਿੰਨਾ ਸੋਹਣਾ ਸੁਭਾਅ ਤੁਸੀਂ ਇਸ ਬੱਚੇ ਨੂੰ ਦਿੱਤਾ ਹੈ, ਜੇ ਅਜਿਹਾ ਸੁਭਾਅ ਸਭ ਨੂੰ ਦੇ ਦਿਓ, ਕਿਰਪਾ ਕਰੋ ਸਾਡਾ ਸੁਭਾਅ ਵੀ ਐਸਾ ਬਣ ਜਾਵੇ। ਉਹ ਬਹੁਤ ਨਿਮਰਤਾ ਨਾਲ ਕਹਿ ਰਹੇ ਆ ਕਿ ਰੱਬ ਦੀ ਰਜ਼ਾ ਵਿੱਚ ਅਸੀਂ ਵੀ ਰਹਿਣ ਲੱਗ ਜਾਈਏ। ਇਹ ਪ੍ਰਾਰਥਨਾ ਨਿਰੰਕਾਰ ਜੀ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤੀ ਸੀ। ਉਹ ਬੱਚਾ ਕਹਿਣ ਲੱਗਾ, ਜੇ ਮੇਰੇ ਮਾਤਾ-ਪਿਤਾ ਨੇ ਮੈਨੂੰ ਵੇਚ ਵੀ ਦਿੱਤਾ ਤਾਂ ਮੈਂ ਉਂਝ ਹੀ ਕਰਾਂਗਾ ਜਿਵੇਂ ਮੈਨੂੰ ਉਹ ਬੰਦਾ ਕਰਨ ਲਈ ਕਹੇਗਾ। ਮੈਂ ਪਰਮਾਤਮਾ ਦੇ ਭਾਣੇ ਵਿੱਚ ਰਹਾਂਗਾ। ਗੁਰੂ ਜੀ ਉਸ ਦੇ ਮਾਤਾ-ਪਿਤਾ ਨੂੰ ਕਹਿਣ ਲੱਗੇ, ਦੇਖੋ ਆਪਣੇ ਬੱਚੇ ਦਾ ਸੁਭਾਅ, ਇਸ ਦੀਆਂ ਗੱਲਾਂ ਕਿੰਨੀਆਂ ਕੀਮਤੀ ਨੇ। ਤੁਸੀਂ ਇਸ ਨੂੰ ਵੇਚੋ ਨਾ, ਤੁਸੀਂ ਇਸ ਨੂੰ ਆਪਣੇ ਕੋਲ ਰੱਖੋ। ਇਹ ਵੱਡਾ ਹੋ ਕੇ ਪੂਰਨ ਗੁਰਸਿੱਖ ਬਣੇਗਾ। ਇਹ ਆਪ ਵੀ ਸਿੱਖੀ ਦਾ ਆਨੰਦ ਮਾਣੇਗਾ ਤੇ ਦੂਜਿਆਂ ਨੂੰ ਵੀ ਇਸ ਦਾ ਨਿੱਘ ਆਵੇਗਾ। ਉਸ ਬੱਚੇ ਦੇ ਮਾਤਾ-ਪਿਤਾ ਨੇ ਬਹੁਤ ਹੀ ਸ਼ਰਧਾ ਨਾਲ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਇਆ ਸੀ, ਜਿਸ ਤੋਂ ਖੁਸ਼ ਹੋ ਕੇ ਗੁਰੂ ਜੀ ਨੇ ਉਸ ਬੱਚੇ ਦੇ ਸਵਾਸ ਉਸ ਨੂੰ ਵਾਪਸ ਬਖਸ਼ ਦਿੱਤੇ। ਗੁਰੂ ਜੀ ਨੇ ਫਿਰ ਉਹਨਾਂ ਨੂੰ ਆਪਣੇ ਚਰਨਾਂ ਦੀ ਪੌਲ ਦਿੱਤੀ, ਸਤਨਾਮ ਦਾ ਉਪਦੇਸ਼ ਦਿੱਤਾ, ਉਹਨਾਂ ਨੂੰ ਕਿਰਤ ਕਰਨ ਅਤੇ ਦਸਵੰਧ ਦੇਣ ਵਾਸਤੇ ਆਖਿਆ। ਗੁਰੂ ਜੀ ਕਹਿਣ ਲੱਗੇ, ਜਦੋਂ ਤੁਸੀਂ ਇਸ ਤਰ੍ਹਾਂ ਸੇਵਾ ਕਰੋਗੇ ਤਾਂ ਤੁਹਾਡੀ ਕਿਰਤ ਕਮਾਈ ਵਿੱਚ ਬਰਕਤ ਪਵੇਗੀ। ਉਹ ਸਿੱਖ ਗੁਰੂ ਗੁਰੂ ਜਪਣ ਲੱਗੇ ਅਤੇ ਉਹਨਾਂ ਨੇ ਸਿੱਖੀ ਧਾਰਨ ਕਰ ਲਈ। ਗੁਰੂ ਜੀ ਸਾਰੇ ਨਗਰ ਨੂੰ ਸਿੱਖਿਆ ਦੇ ਕੇ ਫਿਰ ਇੱਥੋਂ ਅੱਗੇ ਚਲੇ ਗਏ। ਜਿਹੜੇ ਬੱਚੇ ਦਾ ਨਾਮ ਲਾਲ ਸੀ, ਉਸ ਦੇ ਮਾਤਾ-ਪਿਤਾ ਨੇ ਆਏ ਗਏ ਸਾਧੂ ਸੰਤਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਉਹਨਾਂ ਦੀ ਗਰੀਬੀ ਕੱਟੀ ਗਈ। ਇੰਨੀ ਸਤਿਗੁਰ ਦੀ ਕਿਰਪਾ ਹੋਈ ਕਿ ਇਹਨਾਂ ਨੂੰ ਦੇਖ ਕੇ ਲੋਕ ਜੀਵਨ ਜਿਉਣ ਲੱਗ ਪਏ। ਗੁਰੂ ਜੀ ਨੇ ਇੰਨੀ ਕਿਰਪਾ ਕਰ ਦਿੱਤੀ, ਬੱਚੇ ਨੂੰ ਇਕੱਲੇ ਸਵਾਸ ਹੀ ਨਹੀਂ, ਸਿੱਖੀ ਵੀ ਬਖਸ਼ ਦਿੱਤੀ। ਫਿਰ ਗੁਰੂ ਜੀ ਅੱਗੇ ਚਲੇ ਗਏ। ਉੱਥੇ ਗੁਰੂ ਜੀ ਨੇ ਜਦੋਂ ਜਪਜੀ ਸਾਹਿਬ ਜੀ ਦੀ 11ਵੀਂ ਪੌੜੀ ਪੜ੍ਹਨੀ ਸ਼ੁਰੂ ਕੀਤੀ, ਗੁਰੂ ਜੀ ਦੇ ਮੂੰਹੋਂ ਬਾਣੀ ਸੁਣ ਕੇ ਉਹ ਸਮੁੰਦਰ ਹੱਥ ਕੁ ਜਿੱਡਾ ਰਹਿ ਗਿਆ, ਉਸ ਦਾ ਆਕਾਰ ਇੰਨਾ ਛੋਟਾ ਹੋ ਗਿਆ।
ਫਿਰ ਭਾਈ ਮਰਦਾਨਾ ਜੀ ਕਹਿਣ ਲੱਗੇ, ਗੁਰੂ ਜੀ ਅਜਿਹਾ ਕਿਵੇਂ ਹੋਇਆ, ਮੈਨੂੰ ਇਹ ਸਾਖੀ ਜ਼ਰੂਰ ਦੱਸੋ। ਤਾਂ ਗੁਰੂ ਜੀ ਕਹਿਣ ਲੱਗੇ ਕਿ ਜਿਸ ਵੇਲੇ ਸ਼੍ਰੀ ਰਾਮਚੰਦਰ ਜੀ, ਮਾਤਾ ਸੀਤਾ ਜੀ, ਲక్ష్ਮਣ ਜੀ ਬਨਵਾਸੀ ਜੀਵਨ ਬਤੀਤ ਕਰ ਰਹੇ ਸੀ, ਉਸ ਵੇਲੇ ਰਾਵਣ ਨੇ ਆਪਣੀ ਭੈਣ ਸਰੂਪਨਖਾ ਦੇ ਕੱਟੇ ਹੋਏ ਨੱਕ ਦਾ ਬਦਲਾ ਲੈਣ ਦੇ ਲਈ ਛਲ ਕੀਤਾ। ਉਸਨੇ ਛਲ ਕਰਕੇ ਸੀਤਾ ਜੀ ਦਾ ਅਪਹਰਨ ਕੀਤਾ ਤੇ ਉਸ ਨੂੰ ਲੰਕਾ ਵਿੱਚ ਲੈ ਗਿਆ ਤੇ ਉੱਥੇ ਇੱਕ ਜਗ੍ਹਾ ਸੀ ਵਾਟਿਕਾ, ਉੱਥੇ ਸੀਤਾ ਜੀ ਨੂੰ ਰੱਖਿਆ ਗਿਆ। ਜਦੋਂ ਰਾਮ ਜੀ ਨੇ ਤੇ ਲక్ష్ਮਣ ਜੀ ਨੇ ਆ ਕੇ ਦੇਖਿਆ ਕਿ ਸੀਤਾ ਜੀ ਕੁਟੀਆ ਵਿੱਚ ਨਹੀਂ ਹਨ, ਉਸ ਵੇਲੇ ਰਾਮ ਜੀ ਜੰਗਲ ਦੇ ਪੰਛੀਆਂ ਤੋਂ, ਪਸ਼ੂਆਂ ਤੋਂ ਤੇ ਰੁੱਖਾਂ ਤੋਂ ਵੀ ਸੀਤਾ ਜੀ ਬਾਰੇ ਪੁੱਛਦੇ ਨੇ। ਉਹਨਾਂ ਨੇ ਆਪਣਾ ਦੁੱਖ ਇੱਕ ਸਧਾਰਨ ਮਨੁੱਖ ਵਾਂਗ ਹੀ ਪ੍ਰਗਟ ਕੀਤਾ। ਉੱਥੇ ਸ੍ਰੀ ਰਾਮ ਜੀ ਦਾ ਹਨੂਮਾਨ ਜੀ ਨਾਲ ਮਿਲਾਪ ਹੋਇਆ ਤੇ ਸੀਤਾ ਜੀ ਦੀ ਭਾਲ ਕਰਨ ਦੇ ਲਈ ਸ਼੍ਰੀ ਰਾਮ ਜੀ ਹਨੂਮਾਨ ਜੀ ਨੂੰ ਲੰਕਾ ਭੇਜਦੇ ਨੇ। ਹਨੂਮਾਨ ਜੀ ਇੱਕ ਪਹਾੜ ਦੇ ਤੱਟ ਉੱਪਰ ਚੜ੍ਹੇ ਹੋਏ ਸੀ ਤੇ ਸ਼੍ਰੀ ਰਾਮ ਸ਼੍ਰੀ ਰਾਮ ਪੁਕਾਰ ਰਹੇ ਸੀ। ਕਿਹਾ ਜਾਂਦਾ ਹੈ ਕਿ ਹਨੂਮਾਨ ਜੀ ਜ਼ੋਰ ਨਾਲ ਉਛਲ ਕੇ ਇਸ ਤਰ੍ਹਾਂ ਚੱਲੇ ਆ ਜਿਵੇਂ ਸ਼੍ਰੀ ਰਾਮ ਜੀ ਦੇ ਤੀਰ। ਫਿਰ ਉਸਨੇ ਲੰਕਾ ਵਿੱਚ ਜਾ ਕੇ ਮਾਤਾ ਸੀਤਾ ਦੇ ਦਰਸ਼ਨ ਕੀਤੇ ਤੇ ਮਾਤਾ ਸੀਤਾ ਜੀ ਨੂੰ ਪ੍ਰਣਾਮ ਕੀਤਾ। ਉਸ ਵੇਲੇ ਹਨੂਮਾਨ ਜੀ ਨੇ ਅਸ਼ੋਕ ਵਾਟਿਕਾ ਤੇ ਲੰਕਾ ਨੂੰ ਆਪਣੀ ਪੂੰਛ ਨੂੰ ਅੱਗ ਲਗਾ ਕੇ ਸਾੜ ਦਿੱਤਾ ਸੀ। ਫਿਰ ਵਾਪਸ ਆ ਕੇ ਹਨੂਮਾਨ ਜੀ ਨੇ ਸ਼੍ਰੀ ਰਾਮ ਜੀ ਨੂੰ ਪ੍ਰਣਾਮ ਕੀਤਾ। ਉਸ ਵੇਲੇ ਸ਼੍ਰੀ ਲక్ష్ਮਣ ਜੀ ਦੇ ਮਨ ਵਿੱਚ ਇੱਕ ਸਵਾਲ ਸੀ, ਤਾਂ ਲక్ష్ਮਣ ਜੀ ਕਹਿਣ ਲੱਗੇ, ਹਨੂਮਾਨ ਜੀ ਸਾਨੂੰ ਇਹ ਦੱਸੋ, ਜਿਹੜਾ ਇੰਨਾ ਲੰਬਾ ਚੌੜਾ ਸਮੁੰਦਰ ਸੀ ਤੁਸੀਂ ਕਿਵੇਂ ਪਾਰ ਕਰ ਲਿਆ? ਹਨੂਮਾਨ ਜੀ ਕਹਿਣ ਲੱਗੇ, ਸ਼੍ਰੀ ਰਾਮ ਜੀ ਦਾ ਨਾਮ ਜਪ ਕੇ ਤਾਂ ਭਵ ਸਾਗਰ ਚੋਂ ਪਾਰ ਹੋ ਜਾਈਦਾ। ਮੈਂ ਤਾਂ ਆਪਣੇ ਮਨ ਵਿੱਚ ਸ਼੍ਰੀ ਰਾਮ ਜੀ ਦਾ ਧਿਆਨ ਧਾਰਿਆ ਸੀ ਤੇ ਮੈਨੂੰ ਉਸ ਸਮੁੰਦਰ ਨੂੰ ਪਾਰ ਕਰਨ ਨੂੰ ਦੇਰ ਨਾ ਲੱਗੀ। ਕਹਿਣ ਲੱਗੇ ਕਿ ਜਦੋਂ ਮੈਂ ਰਾਮ ਜੀ ਦਾ ਨਾਮ ਲਿਆ ਤਾਂ ਉਹ ਸਮੁੰਦਰ ਮੈਨੂੰ ਬਹੁਤ ਛੋਟਾ ਜਾਪਿਆ। ਉਹ ਕਹਿਣ ਲੱਗੇ ਕਿ ਸ਼੍ਰੀ ਰਾਮ ਜੀ ਦਾ ਨਾਮ ਲੈਣ ਨਾਲ ਵੱਡੇ ਵੱਡੇ ਸਮੁੰਦਰ ਹੱਥ ਕੁ ਜਿੰਨੇ ਰਹਿ ਜਾਂਦੇ ਨੇ। ਭਾਵ ਜ਼ਿੰਦਗੀ ਦੀਆਂ ਮੁਸੀਬਤਾਂ ਜੋ ਸਮੁੰਦਰ ਵਰਗੀਆਂ ਲੱਗਦੀਆਂ ਨੇ, ਰੱਬ ਦਾ ਨਾਮ ਜਪਣ ਤੇ ਬਹੁਤ ਛੋਟੀਆਂ ਰਹਿ ਜਾਂਦੀਆਂ ਨੇ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਖੀ, ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਕਿਵੇਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਇੱਕ ਮਰਿਆ ਬੱਚਾ ਜਿਉਂਦਾ ਕੀਤਾ ਤੇ ਕਿਵੇਂ ਸਾਨੂੰ ਹਨੂਮਾਨ ਜੀ ਦੀ ਤਾਕਤ ਦਾ ਰਾਜ ਦੱਸਿਆ ਕਿ ਕਿਵੇਂ ਉਹਨਾਂ ਨੇ ਇੰਨਾ ਕੁਛ ਇੰਨੀ ਜਲਦੀ ਪਾਰ ਕਰਕੇ ਸੀਤਾ ਮਾਤਾ ਕੋਲ ਪਹੁੰਚ ਗਏ ਸੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।